ਪਹਿਲਾਂ ਵਲ ਪਾਉਂਦੀਆਂ ਨੇ ਅਤੇ ਬਾਅਦ 'ਚ ਬੈਲਟ ਜੜਦੀਆਂ ਨੇ। ਅਤੇ ਮੈਂ ਬੈਲਟ ਬਣਾ ਲਈ, ਬੈਲਟ ਬਣਾ ਕੇ ਅਤੇ ਬੈਲਟ ਦੇ ਆਹ ਨਿਸ਼ਾਨੀ ਲਾ ਲਈ ਸਾਢੇ ਅੱਠ ਇੰਚ 'ਤੇ, ਚਿੜੀ ਵਾਲੇ ਪਾਸੇ ਸਾਢੇ ਅੱਠ ਇੰਚ 'ਤੇ ਨਿਸ਼ਾਨੀ ਲਾ ਲਈ। ਹੁਣ ਆਪਾਂ ਪਿਛਲਾ ਪੱਲਾ ਪਿੱਛੋਂ ਧਰ ਲਈ ਸਲਵਾਰ ਅਤੇ ਨਾਲ ਬੈਲਟ ਦਾ ਪਿਛਲਾ ਪਾਸਾ ਧਰ ਲਿਆ। ਅਤੇ ਆਹ ਹੁਣ ਜਿਹੜੇ ਪਿੱਛੇ ਦੋ ਵਲ ਪੈਂਦੇ ਨੇ, ਇਹ ਆਪਾਂ ਨੇ ਪਹਿਲਾਂ ਪਾ ਤੇ ਆਹ ਪਾ ਤੇ, ਅਤੇ ਹੁਣ ਇਹ ਆਪਾਂ ਸਿਉਣ ਮਾਰ ਦਿੰਦੇ ਆਂਗੇ। ਦੇਖੋ, ਆ ਜਿਹੜਾ ਆਪਾਂ ਟੱਕ ਲਾਇਆ ਸੀਗਾ, ਹੁਣ ਇਹ ਟੱਕ ਤੱਕਰ ਆਪਾਂ ਨੇ ਐ ਸਿੱਧੀ ਸਿਉਣ ਮਾਰ ਲਈ। ਪਿੱਛੇ ਦੋ ਵਲ ਪਾ ਲਏ, ਵਲ ਪਾ ਕੇ ਅਤੇ ਸਿੱਧੀ ਸਿਉਣ ਮਾਰ ਲਈ। ਹੁਣ ਇਹਦੇ ਇਹ ਆਪਾਂ ਆਹ ਹੈਗਾ ਮੂਹਰਲਾ ਹਿੱਸਾ ਝੋਲੀ ਦਾ, ਆਹ ਹੈਗਾ ਝੋਲੀ ਦਾ ਮੂਹਰਲਾ ਹਿੱਸਾ। ਇੰਨੇ 'ਚ ਹੁਣ ਆਪਾਂ ਵਲ ਪਾਉਣੇ ਨੇ ਆਹ ਚਿੜੀ 'ਚ ਸਾਢੇ ਅੱਠ ਇੰਚ 'ਤੇ ਜਿਹੜੀ ਨਿਸ਼ਾਨੀ ਲਾਈ ਸੀ, ਇਹਦੇ 'ਚ ਆਪਾਂ ਵਲ ਪਾ ਦਾਂਗੇ। ਪੇਚਕਸ ਨਾਲ ਲੈ ਕੇ ਅਤੇ ਐਂ ਵਲ ਪੈ ਜਾਣਗੇ। ਕਿਸੇ ਤੋਂ ਕਈ ਵਾਰੀ ਇੱਕ ਇੱਕ ਵਲ ਪੈਂਦਾ ਗਾ, ਇੱਕ ਇੱਕ ਪਾ ਲਓ, ਮੈਂ ਚਾਰ ਚਾਰ ਪਾ ਦਿੰਦੀ ਹੈਗੀ ਇਕੱਠੇ, ਅਤੇ ਇਹ ਐਂ ਵਲ ਪੈ ਜਾਂਦੇ ਨੇ ਪੇਚਕਸ ਦੇ ਨਾਲ,
Enak.
ਅਤੇ ਐਂ ਐਂ ਚਾਰ ਚਾਰ ਵਲ ਪੈ ਜਾਂਦੇ ਨੇ ਇਕੱਠੇ। ਆਹ ਰਹਿ ਗਿਆ ਆਪਣਾ ਹਿੱਸਾ ਇੰਨਾ। ਬਸ ਉਹਦੇ ਹਿਸਾਬ ਨਾਲ ਡੂੰਘੇ, ਜਿੰਨਾ ਕੁ ਆਪਣਾ ਥਾਂ ਹੈਗਾ, ਇਹਦੇ ਹਿਸਾਬ ਨਾਲ ਡੂੰਘੇ ਅਤੇ ਹੋਸੇ ਵਲ ਭਰੇ ਜਾਂਦੇ ਨੇ। ਆਹ ਦੇਖ, ਆਹ ਆਪਣਾ ਇੰਨਾ ਕੁ ਥਾਂ ਰਹਿ ਗਿਆ ਅਤੇ ਇੰਨੇ ਕੁ ਆਪਣੇ ਵਲ ਰਹਿ ਗਏ। ਆਹ ਆ ਗਈ ਆਪਣੀ ਨਿਸ਼ਾਨੀ ਅਤੇ ਇੱਧਰੋਂ ਵੀ ਆਹ ਥਾਂ ਇੰਨਾ ਕੁ ਰਹਿ ਗਿਆ। ਆਹ ਦੇਖੋ, ਜਿਹੜੀ ਝੋਲੀ ਵਾਲੀ ਸੈਂਟਰ ਦੀ ਆ, ਉਹ ਮੇਰੇ ਆਹ ਦੇਖ, ਇੱਧਰੋਂ ਝੋਲੀ ਵਾਲੀ ਆ ਗਈ, ਉੱਧਰੋਂ ਬੈਲਟ ਵਾਲੀ ਆਹ ਆ ਗਈ ਸੈਂਟਰ ਦੀ ਨਿਸ਼ਾਨੀ, ਅਤੇ ਇਹ ਇਹ ਨਾਲ ਹੀ ਰਲ ਗਈ ਇਹਦੇ, ਆਹ ਰਲ ਗਈ ਇਹਦੇ ਨਾਲ। ਇਹ ਦੇਖੋ, ਹੁਣ ਇਹ ਆਪਣੇ ਅੱਧੇ ਹਿੱਸੇ 'ਚ ਵਲ ਪੈ ਗਏ, ਅੱਧੇ ਹਿੱਸੇ 'ਚ ਪੈ ਗਏ। ਹੁਣ ਪੇ ਹੁਣ ਆਪਾਂ ਹੱਥ ਨਾਲ ਪਾਵਾਂਗੇ, ਪੇਚਕਸ ਨਾਲ ਪਾਉਂਦੇ ਨਹੀਂ। ਹੁਣ ਆਪਣੇ ਇਹ ਅੱਧੇ ਵਲ ਰਹਿ ਗਏ।
Masih.
ਅਤੇ ਹੁਣ ਇਹ ਇੱਧਰੋਂ ਆਪਾਂ ਚੱਕ ਕੇ ਐਂ ਚੱਕ ਕੇ ਪਾਵਾਂਗੇ। ਇੱਧਰੋਂ ਚੱਲ ਜਿਹੜੀ ਅਣਜਾਣ ਉਹ ਇੱਕ ਇੱਕ ਵਲ ਪਾ ਲੂਗੀ, ਅਤੇ ਮੈਂ ਤਾਂ ਹੁਣ ਇਹ ਚਾਰ ਚਾਰ ਇਕੱਠੇ ਪਾ ਦਿੰਦੀ ਆ, ਇਹ ਚਾਰ ਚਾਰ ਪੰਜ ਪੰਜ ਇਕੱਠੇ ਹੀ ਪਾ ਦਿੰਦੀ ਆਂਗੀ। ਇਹ ਐਂ ਚੱਕ ਕੇ ਵਲ ਪੈ ਜਾਂਦੇ ਨੇ, ਐਂ ਜਮਾਂ ਵਲ ਦੀ ਨੁੱਕਰ 'ਤੇ ਸੂਈ ਲਾ ਕੇ ਅਤੇ ਇੱਕੋ ਜਿਹੇ ਵਲ ਪੈਂਦੇ ਨੇਗੇ। ਆਹ ਦੇਖੋ, ਤੇ ਐਂਡ ਵਾਲਾ ਵਲ ਆ ਗਿਆ। ਆਹ ਦੇਖੋ, ਆਹ ਵਲ ਆਪਾਂ ਨੇ ਐਂ ਪਾ ਤੇ ਸਾਰੇ ਵਲ ਪੈ ਗਏ ਤੇ ਆਹ ਟੱਕ ਵੀ ਆਪਣਾ ਲੱਗਿਆ ਆ ਗਿਆ। ਟੱਕ ਟੱਕ ਤੱਕ ਵਲ ਪਾ ਤੇ ਆਹ ਲੈ ਸਿੱਧਾ ਆ ਗਿਆ ਮਗਰੋਂ, ਜਮਾਂ ਸਹੀ ਆ ਗਿਆ। ਇਹਨੂੰ ਸਿੱਧੀ ਸਿਉਣ ਭਰ ਦੋ, ਇਹਨੂੰ ਸਿੱਧੀ ਐ ਸਿਉਣ ਭਰ ਦੋ। ਆਪਾਂ ਵਲ ਪਾ ਤੇ ਆ ਮੈਂ ਉੱਤੇ ਤੇ ਦੂਰੀ ਮਾਰਦੀ ਹੁੰਦੀ ਹਾਂ ਸਿਉਣ ਵਲਾਂ ਤੇ। ਆਹ ਮੇਰੀ ਆਦਤ ਆ, ਮੈਂ ਕਹਿ ਰਹੀ ਨਹੀਂ ਮਾਰਦੀ ਹੈਗੀ। ਆਹ ਦੇਖੋ, ਨਾਲ ਨਾਲ ਆਪਾਂ ਨੇ ਬੈਲਟ ਜੜਤੀ ਤੇ ਨਾਲ ਨਾਲ ਆਪਾਂ ਨੇ ਵਲ ਪਾ ਤੇ। ਦੇਖੋ, ਨਾਲ ਨਾਲ ਹੀ ਪੈ ਗਏ। ਦੇਖੋ, ਇਹ ਜਦੋਂ ਇਹ ਬਾਹਲੀਆਂ ਭੈਣਾਂ ਪਹਿਲਾਂ ਪਾ ਦਿੰਦੀਆਂ ਨੇਗੀਆਂ ਵਲ, ਬਾਅਦ ਚ ਬੈਲਟ ਜੜਦੇ ਨੇ।
ਬੋਲਦੇ।
ਮੈਂ ਨਾਲ ਦੀ ਨਾਲ ਹੀ ਕੰਮ ਨਿਬੇੜ ਦਿੰਦੀ ਹਾਂ। ਜੇ ਭਾਈ ਚੰਗੀ ਲੱਗੀ ਤੁਹਾਨੂੰ ਵੀਡੀਓ, ਧੰਨਵਾਦ।